ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, Dhillon farm house. Hope so ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਤੇ ਸਵੇਰ ਦਾ ਟਾਈਮ ਸੀਗਾ, ਮੈਂ ਅੰਦਰ ਕੰਮ ਵਗੈਰਾ ਜੇ ਕਰਕੇ ਆਈ ਸੀ ਕਿ ਬਾਕੀ ਜੇ ਸੁੰਬਰਨਾ ਤਾਂ ਰਹਿੰਦਾ ਹੀ ਆ। ਤੇ ਇੱਧਰ ਮਾਮਾ ਜੀ ਉਹ ਬਾਹਰ ਸਾਫ਼ ਕਰ ਰਹੇ ਸੀ ਪਹੀ, ਮੈਂ ਤੁਹਾਨੂੰ ਦਿਖਾਉਂਦੀ ਆ। ਇਹਨੂੰ ਹਫਤਾ ਹੀ ਹੋ ਗਿਆ ਮੈਨੂੰ ਲੱਗਦਾ ਪਹੀ ਸਾਫ਼ ਕਰਦੇ ਨੂੰ, ਕਿੰਨੀ ਸੋਹਣੀ ਸਾਫ਼ ਹੋ ਗਈ ਪਹੀ ਬਾਹਰੋਂ। ਉਹਨਾਂ ਕੋਲ ਜਾ ਕੇ ਆਉਂਦੀ ਹਾਂ। ਅੱਜ ਨਵੂ ਹੁਣਾਂ ਦੇ ਸਕੂਲ 'ਚ ਜਾਣਾ ਹੈ, ਦੇਖਦੇ ਹਾਂ ਸਕੂਲ 'ਚ ਕਿਆ ਕਹਿੰਦੇ ਨੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਕਰਤੀ ਪਈ ਸਾਰੀ ਸਾਫ਼। ਲੋ ਜੀ, ਉਹ ਉੱਥੇ ਤੱਕ ਸਾਫ਼ ਹੋ ਗਈ, ਉਹ ਨਿਕਲ ਗਈ। ਕਿੰਨੀ ਕੁ ਰਹਿ ਗਈ? ਬਸ ਵਧੀਆ ਵਧੀਆ, ਕਰ ਕਰ। ਆ ਦੇਖੋ, ਆ ਸਾਰੀ ਕਹੀ ਕੱਲਿਆਂ ਨੇ ਸਾਫ਼ ਕੀਤੀ ਹੈ। ਸਾਫ਼ ਵਧੀਆ ਲੱਗਦੀ ਹੈ, ਕਿੰਨੀ ਸੋਹਣੀ ਹੋ ਗਈ। ਚਲੋ ਜੀ, ਮੈਂ ਵੀ ਘਰ ਦੇ ਸਾਰੇ ਕੰਮ ਨਿਬੇੜਦੀ ਹਾਂ, ਫਿਰ ਮੈंने ਸੂਟ ਬਣਾਉਣਾ ਅੱਜ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਹਾਨੂੰ ਸਾਡੇ ਫੈਮਿਲੀ ਵਲੌਗਸ ਵਧੀਆ ਲੱਗਦੇ ਨੇ ਤਾਂ ਲਾਈਕ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਲੋ ਜੀ, ਸਾਰੇ ਤਿਆਰ ਹੋ ਗਏ ਸਕੂਲ ਜਾਣ ਵਾਸਤੇ। ਹਮਾ ਮੈਂ ਹੁਣ ਸਟਿਚ ਕੀਤਾ। ਹਾਂਜੀ, ਮੈਂ ਲੈ ਕੇ ਆਈ। ਹਾਂਜੀ, ਸਕੂਲ ਜਾਣਾ ਅੱਜ।
ਲੇਸ ਹੈਗੇ ਨੇ ਲੇਸ।
ਆ ਹੁਣ ਉਹਦੀ ਦੇਖਿਓ, ਜਿਹਨੂੰ ਕਿਸੇ ਨੇ ਮੈਡਮ ਨੇ ਰੋਕਿਆ ਨਾ ਵੀ ਇਹ ਕਿਹੋ ਜਿਹੇ ਕੱਪੜੇ ਪਾ ਕੇ ਜਾ ਰਹੀ ਆ।
ਨਾਲੇ ਕਹਿੰਦੇ ਤੇਰਾ ਕੰਮ ਨਹੀਂ ਪੂਰਾ ਹੈਗਾ ਕੰਪਿਊਟਰ।
ਕਹਿੰਦੀ ਉਹ ਜਾਊਗੀ ਨਬੂ, ਅਮਨ ਜਾਊ ਮੇਰੇ ਨਾਲ।
ਨਾ ਕੰਮ ਤਾਂ ਉਹ ਚੱਲੀ ਆ ਫਾਲਤੂ ਪਿੱਛੇ ਪਿੱਛੇ ਰਹੀ ਤੇ ਮੈਂ ਕਿਹਾ ਕਹੂੰਗੀ ਮੈਂ ਬੁਲਾ ਉਹ ਕੁਛ ਕਹਿੰਦੀ ਤਾਂ ਨਹੀਂ।
ਫਿਰ ਇਹ ਜਾ ਕਾਹਤੋਂ ਰਹੀ ਆ?
ਨਾਲੇ ਮੈਸੇਜ ਆਇਆ ਵੀ ਜ਼ਰੂਰੀ ਨਹੀਂ ਹੈਗਾ ਬੱਚੇ ਆਣਗੇ, ਪੇਰੈਂਟਸ ਆ ਸਕਦੇ ਨੇ ਜਾਂ ਇਕੱਲੇ ਨਹੀਂ ਜੇ ਉਹਨਾਂ ਨੇ ਆਉਣਾ, ਪਰ ਬੱਚੇ ਨੇ।
ਇਹ ਜਾ ਤਾਂ ਐ ਰਹੀ ਹੈ ਜਿਵੇਂ ਪਤਾ ਨਹੀਂ ਉੱਥੇ ਫੈਸ਼ਨ ਸ਼ੋਅ ਚੱਲ ਰਿਹਾ ਹੋਵੇ। ਇਹ ਤਾਂ ਫੈਸ਼ਨ ਸ਼ੋਅ ਵਾਂਗੂ ਸਿਰ ਤੇ ਉਹ ਕਰ ਰਹੀ ਆ ਕੈਟ ਵਾਕ। ਮਾਮਾ ਦੇਖ ਲੈ ਕਿ ਦੇਖ ਲੈ, ਦੇਖ ਲੈ ਕੀ ਲੱਛਣ ਚੱਲ ਰਹੇ ਨੇ ਉੱਧਰ। ਉਧਰ ਲੱਛਣ ਸਹੀ ਨਹੀਂ ਹੈਗੇ, ਸੁਧਾਰ ਲਓ ਉਹਨੂੰ। ਹਾਂਜੀ, ਤੂੰ ਤਾਂ ਆਪਣਾ ਤਿਆਰ ਆ ਹਨਾ? ਚਲੋ ਉੱਥੇ ਤੇ ਵੀ ਉੱਥੇ ਵੀ।
ਸੋ ਹੁਣ ਆਪਾਂ ਦੇਖਦੇ ਹਾਂ ਜਾ ਕੇ, ਦਾਦੂ ਉੱਧਰ ਤੇ ਆਣਗੇ। ਨੋਟਬੁੱਕ ਫੜਾ ਓਏ।
ਇਹਨੂੰ ਦੇ ਦੇ ਸੋ ਬੜੀ ਆ ਤਾਂ ਕਹਿੰਦੀ ਮੇਰੇ ਪਸੰਦ ਨਹੀਂ ਹੈਗੇ।
ਕੀ? ਇਹਨੂੰ ਕੁਝ ਨਹੀਂ ਪਸੰਦ ਹੁੰਦਾ। ਆ ਫੜ ਕੇ ਰੱਖ।
ਮੈਨੂੰ ਵੀ
ਲੱਖ ਰੁਪਇਆ
ਵੀ ਅੱਧਾ ਕਰ ਲੈਣਾ।
ਹਾਂ, ਉਹ ਹੋਰ ਲੈ ਕੇ ਵੜ ਜਾਣਾ।
ਹਾਂ।
ਲਿਫਾਫੇ ਵਾਲੇ ਨਾਲ ਉਹ ਗਿਰ ਗਿਆ।
ਆਏ ਮਾੜੀ ਜਿਹੀ ਸੱਚੀ ਨੂੰ ਜਾ ਰਹੀ ਆ।
ਮੁੰਬਈ 'ਚ ਜਿਹੜੀ ਬੜੀ ਬਿਲਡਿੰਗਾਂ ਨੇ, ਬਹੁਤ ਤੇਜ਼ ਨੇ ਉਹ ਲਿਫਟਾਂ। ਉਹ ਫਿਰ ਹੋਣਗੇ ਤਾਂ।
12ਵੀਂ 13ਵੀਂ ਤੱਕ ਤਾਂ ਉਹੀ ਬਚਾ ਦਿੰਦੀਆਂ। ਜਿੰਨੇ ਚਾਹੇ ਇੱਕ ਕਵਰ ਕਰਦੀ ਆ, ਉਹ ਤਿੰਨ ਕਰ ਦਿੰਦੀਆਂ ਨੇ।
ਆਲੇ ਗਿਰੇ ਕਿ ਸੁਖਜੀਤ ਹੋਣੀ, ਸੁਖਜੀਤ ਹੋਣੀ ਚੜਨ ਸਾਰ ਕਹਿੰਦੀ ਆ ਇਹਦੀ ਮੰਮੀ, ਕਹਿੰਦੀ ਉੱਪਰ ਜੇ ਲਿਫਟ ਗਿਰ ਜੇ ਨੀ, ਉਹ ਜਦ ਗਿਰ ਗਈ।
ਮੇਰੇ ਅੰਕਲ ਵਾਲੇ
ਤੇਰੇ ਅੰਕਲ ਵਾਲੇ ਕਿਹੜੇ ਨੇ?
ਇਹ ਨਹੀਂ ਹੈਗੇ।
ਹੋਰ ਤਾਂ
ਆਲੇ ਨੇ ਨਹੀਂ।
ਦੱਬ ਲਾ। ਇਧਰੋਂ ਹੀ ਖੁੱਲਦੀ ਚਾਬੀ ਨਾਲ।
ਆ ਸੀ ਚਾਚੂ।
ਇਧਰੋਂ ਤਾਂ ਖੁੱਲਣਾ ਨਹੀਂ।
ਮੂਲੀ ਤਾਂ ਹੋ ਗਈ ਆਪਣੀ ਨੇ।
ਤੋੜ ਲਾ। ਇਹ ਤੋੜ ਜਾਣੇ ਆ। ਆ ਵੀ ਖਾਸੇ ਨੇ।
ਗਾਇਸ, ਅੱਜ ਮੈਨੂੰ ਕੋਈ ਕਮੈਂਟ ਕਰਿਓ ਜੇ ਕਿਸੇ ਦਾ ਬਰਥਡੇ ਹੋਏ।
ਅੰਦਰੇ ਜਾਣੇ ਨੇ ਇਹ ਆਪਣੇ ਘੁੰਮ ਕੇ ਹਵਾ 'ਚ।
ਬਰਥਡੇ ਜਿਸੇ ਕਿਸੇ ਦਾ ਵੀ ਬਰਥਡੇ ਹੋਏ, ਤੁਸੀਂ ਕਮੈਂਟ ਕਰਿਓ, ਅਸੀਂ ਗਿਫਟ ਦਵਾਂਗੇ, ਕਿਉਂਕਿ ਤੁਸੀਂ ਸਾਨੂੰ ਇੰਨੇ ਸਾਰੇ ਸਬਸਕ੍ਰਾਈਬਰਸ ਦਿੱਤੇ ਨੇ।
ਆਈ ਆ ਜੀ ਅੰਦਰ। ਬੜੀ ਸੁਣਦੀ ਆ ਯਾਰ ਦਿਨਾਂ ਵਿੱਚ।
ਜੀ ਹੁਣ ਆਪਾਂ ਆਏ ਆ ਥਾਪਰ ਚ। ਕਿੰਨਾ ਸੋਹਣਾ ਹੈ ਹਨਾ, ਸਾਫ਼ ਕਿੰਨਾ।
ਆਪਾਂ ਕਹਿੰਦੇ ਵੀ ਨੀਤੂ ਦੀ ਐਡਮਿਸ਼ਨ ਇੱਥੇ ਕਰਾ ਦਈਏ।
ਹਾਂਜੀ ਹਾਂ, ਸਲਾਹ ਪੂਰੀ ਆ।
ਲੱਖ ਲੱਗ ਜੂ, 2 ਲੱਗ ਜੂ ਹਨੇ।
ਵੱਧ ਲੱਗੂਗਾ, ਉਰੇ ਤਾਂ ਫੀਸ ਬਹੁਤ ਆ ਜੀ।
ਸਾਲ ਦਾ।
ਹੋਰ ਹਾਂ, ਸਾਲ ਦੀ ਲੱਖ 1.5 ਲੱਖ ਤਾਂ ਹੋਊਗੀ ਜੀ ਆਰਾਮ ਨਾਲ।
ਕਦੇ ਗੁਰਵਿੰਦਰ ਨੂੰ ਫੋਨ ਕਰਦਾ ਕਰੀ, ਕਦੇ ਹਰਵੀਰ ਨੂੰ ਕਰਦਾ ਕਰੀ।
ਮਾੜੇ ਪੈਸੇ ਪਾਇਓ।
ਕਦੇ ਆਕਾਸ਼ ਨੂੰ।
ਹਾਂ ਵੀ ਮਾੜੇ ਜਿਹੇ ਕੁ ਪੈਸੇ ਪਾਇਓ। ਹਰਵੀਰ ਵੀ ਹੁੰਦਾ ਸਕੈਨਰ ਕਹਿ ਭੇਜਿਆ ਕਰੂੰਗੀ ਖਾਣ ਪੀਣ ਵਾਲੇ ਵੀ ਮਾੜੇ ਪੈਸੇ ਪਾਈ ਯਾਰ, ਖਾ ਰਹੀ ਆ ਮੈਂ।
ਉਹਨੂੰ ਪੁੱਛ ਵੀ ਲਈਏ ਬੈਂਕ ਕਿੱਥੇ ਆ।
ਤੇ ਤੈਨੂੰ ਫੜ ਕੇ ਉੱਥੇ ਰੱਖ ਲੈਣੀ ਤੈਨੂੰ ਕੀ। ਵੀ ਮੇਰੇ ਮੱਛਰ ਕਿਵੇਂ ਲੜ ਗਏ ਇੱਥੇ ਹੀ।
ਮੱਛਰ ਕੀ ਪੁੱਛ ਕੇ ਲੜਦਾ, ਮੈਨੂੰ ਬਿਨਾਂ ਪੁੱਛੇ ਲੜੀ ਜਾਂਦਾ ਪਿਆਰਾ। ਵਾਈਟ ਰੰਗ ਦੀ ਗੱਡੀ ਖੜੀ ਹੈ, ਉਹ ਤਾਂ ਸਾਰੀਆਂ ਵਾਈਟ ਦੇਖੀਆਂ।
ਆ ਖੜੀ ਆ।
ਆ ਤੇ ਆਈਸੀ ਆਈਸੀ।
ਆ ਨਾਲ ਹੀ ਥਾਰ ਖੜੀ ਆ।
ਉਹ ਛਾਂ 'ਚ ਕਿੱਥੇ ਲਾਈਏ ਸਾਨੂੰ?
ਇਹਦੇ ਪਿੱਛੇ ਲਾ ਦੇ।
ਉਹ ਇੱਧਰ SBI ਆ।
ICI ਆ।
ਆ ਦੇਖ ਲੈ।
ਛਾਂ ਦੇ ਤਿੰਨ ਬੱਚੇ ਬੈਠੇ।
ਪੈਸੇ ਵੀ ਖਾਸੇ ਨੇ। ਦੋ ਬੈਂਕਾਂ ਨੇ।
ਇੱਥੇ HDFC ਕਹਿੰਦਾ ਐਡਮਿਸ਼ਨ ਕਰਾਈ ਕਿ ਮੈਂ ਨਾ।
ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਅੱਜ ਆਪਾਂ ਬਣਾ ਰਹੇ ਹਾਂ ਟਿੰਡਵਾਂ। ਤੇ ਇਹ ਟਿੰਡਵਾਂ ਨੇ, ਇਹ ਵੀ ਘਰ ਘਰ ਵਰਗੀਆਂ ਹੀ ਨੇ, ਕਿਉਂਕਿ ਇੱਧਰ ਸਾਡੇ ਨਾ ਪਰਸੋਂ ਦਿੱਤੂਪੁਰ ਤੋਂ ਅੱਗੇ ਉੱਥੇ ਉਹ ਖੇਤਾਂ 'ਚ ਲਾਉਂਦੇ ਨੇ। ਕੱਲ੍ਹ ਪਰਸੋਂ ਤੋੜ ਕੇ ਲੈ ਕੇ ਆਏ ਸੀ ਮਾਮੇ ਹੁਣੀ ਆਪੇ। ਲੋ ਜੀ, ਲਸਣ ਪੱਕੜ ਜਿਹੀਆਂ ਨਹੀਂ ਸੀਗੀਆਂ, ਵਧੀਆ ਸੀਗੀਆਂ। ਇੱਕ ਦੋ ਹੀ ਦੇ ਵਿੱਚੋਂ ਬੀਜ ਨਿਕਲੇ ਨੇ, ਬਾਕੀ ਸਾਰੇ ਵਧੀਆ ਸੀਗੀਆਂ। ਜ਼ਿਆਦਾ ਹੋ ਜਾਂਦੇ ਨੇ ਹਨਾ। ਗਰਮੀ ਬਹੁਤ ਜ਼ਿਆਦਾ ਆ, ਸੱਚੀ ਬਹੁਤ ਜ਼ਿਆਦਾ ਗਰਮੀ ਹੋਈ ਪਈ ਆ। ਮਰ ਗਿਆ ਗਰਮੀ 'ਚ। ਚਲੋ ਜੀ, ਅਜੇ ਤਲ ਕੇ ਬਣਨਗੀਆਂ ਟਿੰਡਵਾਂ। ਹਵਾ ਹੀ ਬਹੁਤ ਚੱਲਦੀ ਆ, ਪੱਤੇ ਇਕੱਠੇ ਹੋਏ ਨੇ ਸਾਰੇ ਵੇੜਾ। ਗਰਮੀ ਬਹੁਤ ਜ਼ਿਆਦਾ ਆ, ਪਸੀਨੇ ਪਸੀਨੇ ਹੋਏ ਪਏ ਆ। ਤਲੀਆਂ ਜਾ ਰਹੀਆਂ ਨੇ ਤੇ ਲੋ ਜੀ, ਇਹਦੇ ਵਿੱਚ ਪਾ ਤੇ ਆਪਾਂ ਨੇ ਹੁਣ ਗੱਠੇ। ਅਤੇ ਡੱਬੇ ਵੀ ਚੱਕ ਲਿਆਂਦੇ ਸਾਰੇ ਮਸਾਲਿਆਂ ਦੇ। ਮਸਾਲੇ ਤਾਂ ਕਿਹੜੇ ਨੇ, ਇੱਕ ਮਿਰਚ ਆ, ਇਹ 'ਚ ਜੀਰਾ, ਉਹ 'ਚ ਹਲਦੀ ਆ, ਉਹ 'ਚ ਨਮਕ ਆ ਤੇ ਇਹਦੇ ਵਿੱਚ ਗਰਮ ਮਸਾਲਾ। ਬਸ ਆਹੀ ਪਾਵਾਂਗੇ ਆਪਾਂ। ਲੋ ਜੀ, ਹੁਣ ਇਹ 'ਚ ਪੈ ਰਿਹਾ ਲੂਣ ਮਿਰਚ ਮਸਾਲਾ, ਜਿਹੜਾ ਤੁਸੀਂ ਸਾਰੇ ਆਪਣੇ ਟੇਸਟ ਦੇ ਹਿਸਾਬ ਨਾਲ ਪਾਏਂਗੇ। ਹਾਂਜੀ, ਇਹ ਪਤਾ ਕਾਹਤੋਂ ਹੋਏ ਨੇ? ਇਹ ਮੈਨੂੰ ਹੁਣ ਸਮਝ 'ਚ ਆਇਆ। ਜਿੱਦਾਂ ਆਪਾਂ ਰੋਟੀਆਂ ਲਾਉਂਦੇ ਹਾਂ ਨਾ, ਕਈ ਵਾਰ ਆਪਾਂ ਉੱਤੇ ਰੱਖ ਦਿੰਦੇ ਹਾਂ ਲੋਹੇ ਵਾਲੇ ਜਿਹੇ ਨੂੰ, ਉਹਦੀ ਗਰਮੈਸ਼ ਕਰਕੇ ਹੁੰਦੇ ਨੇ, ਭੂਰੇ ਵੀ ਹੁੰਦੇ ਨੇ ਇਹ।
ਹਾਂ, ਸਾਡੀ ਸਬਜ਼ੀ ਬਣ ਕੇ ਵੀ ਤਿਆਰ, ਦੇਖੋ ਕਿੰਨੀ ਵਧੀਆ। ਨਾ, ਬਹੁਤ ਸੋਹਣੀ ਬਣੂਗੀ। ਦੇਖਣ 'ਚ ਬਹੁਤ ਵਧੀਆ ਲੱਗ ਰਹੀ ਆ। ਚੀਜ਼ ਦੇਖਣ 'ਚ ਦੱਸ ਦਿੰਦੇ ਵੀ ਕਿਹੋ ਜਿਹੀ ਆ, ਕਿਹੋ ਜਿਹੀ ਨਾ, ਤਾਂ ਕਿੰਨੀ ਸੋਹਣੀ ਲੱਗ ਰਹੀ ਆ।
ਲਓ ਜੀ, ਆਹ ਆਪਣਾ cooler, ਇਹਦੀ ਹਵਾ ਜਾਂਦੀ ਆ ਥੱਲੇ। ਡੱਕ cooler ਕਹਿੰਦੇ ਨੇ ਇਹਨੂੰ ਜਾਂ ਘੋੜਾ cooler। ਇਹਨੂੰ ਗਰਮੀ ਤੋਂ ਬਚਾਉਣ ਵਾਸਤੇ ਇੱਥੇ ਲਾਈ ਹੋਈ ਆ ਥਰਮੋਕੋਲ। ਆਹਾ ਥਰਮੋਕੋਲ ਇਹ ਆਮ ਹੀ ਆ ਜਿਹੜੀ ਸਕੂਲਾਂ 'ਚ ਬੱਚਿਆਂ ਨੂੰ ਵਰਤਦੇ ਨੇ। ਇਹ ਲਾ ਕੇ ਐ ਚੇਪੀ ਲਪੇਟ ਦੋ ਆਲੇ ਦੁਆਲੇ। ਅੱਛਾ, ਡੱਕ cooler ਥੱਲੇ, ਇਹਦਾ ਪਾਣੀ ਪਾਣ ਦਾ ਸਿਸਟਮ ਆ ਬਣਾਤਾ। ਆਹ ਦੇਖੋ, ਇੱਥੋਂ ਉਹ ਉਧਰੋਂ ਆਉਂਦਾ ਪਾਈਪ, ਟੂਟੀ ਤੋਂ ਲਾਤਾ।
ਪਾਈਪ ਉਧਰੋਂ ਆਂਦਾ।
ਹਾਂ, ਥੱਲੇ ਕਰਦੇ ਇੱਧਰ। ਆਹ ਦੇਖ, ਆਹ ਆਉਂਦਾ ਇੱਥੇ, ਪਾਉਣ ਦੀ ਲੋੜ ਨਹੀਂ। ਇਹਦੇ ਵਿੱਚ ਬਾਲ ਲੱਗ ਜਾਂਦਾ ਹੁੰਦਾ ਉਹ, ਜਿਹੜੀਆਂ ਆਪਾਂ ਫਲੈਸਾਂ ਵਾਲੀਆਂ ਟੈਂਕੀਆਂ ਨਹੀਂ ਹੁੰਦੀਆਂ, ਉਹਦਾ ਬਾਲ ਵਿੱਚ ਲੱਗਿਆ ਹੋਇਆ। ਆਹ ਅੱਜ ਦਵਾਈ ਜੀ ਲਿਆਂਦੀ ਆ, ਜਿਹੜੀ ਕਿ ਸਮੈਲ ਨਹੀਂ ਆਉਂਦੀ ਹੁੰਦੀ cooler 'ਚ, ਪਾਣੀ ਵਧੀਆ ਰਹਿੰਦਾ। ਆ ਮੱਛਰਦਾਨੀ ਲਪੇਟੀ ਹੋਈ ਆ, ਜਿਵੇਂ ਰਾਤ ਨੂੰ ਚਲਾਉਣਾ ਫਿਰ ਮੱਛਰ ਨਹੀਂ ਮਾਰਦਾ ਵਿੱਚ।
ਮੇਰੇ ਉਹ ਕਰਕੇ ਕੀ ਕਹਿੰਦੇ ਆ, ਗੱਡੀ ਦਾ ਵੀਡੀਓ ਲੈ ਕੇ ਆਉਣਾ। ਓਕੇ।
ਆਹ ਦੇਖ,
ਆ ਕੀ ਆ?
ਉਧਰ ਨਾ ਇਹਦੇ ਵਿੱਚ ਹੀ ਦੇਖ ਤੂੰ ਬੱਚੀ।
ਠੀਕ ਹੈ ਦਾਦੂ।
ਆ ਖੁੱਲ ਗਿਆ।
ਇਹ ਖੁੱਲ ਗਿਆ।
ਆ ਦੇਖੋ।
ਆਹ ਬਣਿਆ ਹੋਇਆ ਆਹ।
ਆਹ ਹਾਂ,
ਇਹ ਜਾਂ ਪਾਣੀ ਫੁੱਲ ਹੋ ਜਾਂਦਾ ਆਪੇ ਬੰਦ ਕਰ ਦਿੰਦਾ।
ਇੱਕ ਆਹ ਲੱਗਿਆ ਹੋਇਆ, ਦਿਖਦਾ ਹੀ ਨਹੀਂ।
ਖੜ ਜਾ, ਲਾਈਟ ਲਾਉਣਾ ਮੈਂ।
ਆਹ ਇੱਕ ਹੋਰ ਆ।
ਉਹ ਆਹ ਹੁਣ ਇਹ ਚ ਪਾਈ ਆਪਾਂ ਦਵਾਈ।
ਇਹ ਦਵਾਈ ਆ ਹੈ ਕੇਵੜਾ ਜਲ।
ਇਹ ਦਵਾਈ ਇਹ ਅੱਜ ਹੀ ਲਿਆਂਦੀ ਆ, ਕੇਵੜਾ ਜਲ। ਦੇਖਦੇ ਹੋ ਕੀ ਰਿਜ਼ਲਟ ਨੇ ਇਹਦੇ।
ਠੀਕ ਹੈ, ਦੇਖਿਆ ਫਿਰ।
ਸਮੈਲ ਬਹੁਤ ਘੈਂਟ ਆ ਉਹਦੇ।
ਦਿਖਾਇਆ।
ਦਿਖਾਈ ਦਿਖਾਈ।
ਉਹ ਸਕੈਸ਼ ਜੀ ਵਾਂਗੂ ਆ ਰਹੀ ਹੈ ਨਾ।
ਹਾਂ।
ਆਹ ਦੇਖੋ, ਇਹ ਆ ਕੇਵੜਾ ਜੈਲ।
ਪੀ ਕੇ ਦੇਖਿਓ।
ਖੁੱਲੂ ਪਤਾ ਨਹੀਂ, ਖੁੱਲ ਗਈ। ਇਹ ਕਹਿੰਦੇ ਰੋਜ਼ ਇੱਕ ਚਮਚਾ ਕੁ ਪਾ ਦਿਓ ਬਸ,
ਖੁੱਲ ਗਈ। ਪੀ ਵੀ ਸਕਦੇ ਆ।
ਪੀਣ ਵਾਲਾ ਨਹੀਂ ਹੁੰਦਾ ਇਹ।
ਆ ਖੁੱਲ ਗਿਆ।
ਇਹ ਬਸ ਆਪਾਂ ਇੱਕ ਢੱਕਣ ਭਰ ਕੇ ਪਾ ਦੇਣਾ, ਦੋ ਢੱਕਣ ਅੱਜ ਜ਼ਿਆਦੇ ਪਾ ਦੇਣਾ, ਪਹਿਲੀ ਵਾਰ ਪਾਇਆ ਤੱਕ ਸਿੱਧੇ ਨਾਲ ਪਾ ਦੇਣਾ ਇਹ। ਚਲ ਇਹਨੂੰ ਲੈ ਜਾਂਗੇ ਥੱਲੇ।
ਚਲੋ ਜੀ, ਹੁਣ ਆਪਾਂ ਕਰਦੇ ਆਪਣੀ ਵੀਡੀਓ ਨੂੰ ਇੱਥੇ ਹੀ ਐਂਡ। ਵੀਡੀਓ ਬਹੁਤ ਲੰਬੀ ਹੋ ਗਈ ਆ। ਹੋਪ ਸੋ ਸਾਰੇ ਵਿਊਅਰਸ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਬਾਕੀ ਸਾਡੇ ਚੈਨਲ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ।